ਕਹਿੰਦੇ ਸ਼ਗਨ ਦੇ ਦਿਓ ਵੀ ਜਿੰਨਾ ਸਾਨੂੰ ਪੁੱਗਦਾ ਅਸੀਂ ਉਨਾ ਦੇ ਸਕਦੇ ਹਾਂ। ਪਹਿਲਾਂ ਲੱਖ ਤੇ ਅੜ ਗਏ, ਇਕਵੰਜਾ ਹਜ਼ਾਰ ਦੇ ਦਿਓ। ਜੇ ਨਹੀਂ ਦੇ ਸਕਦੇ, ਅਸੀਂ ਜਿੰਨੇ ਦੇਣ ਜੋਗੇ ਸੀ ਮੈਂ ਕੱਢ ਕੇ ਰੱਖੇ, ਉੱਥੇ ਆਉਣ ਲੱਗ ਗਏ ਘਰ ਦੇ ਅੰਦਰ ਆ ਕੇ।
हिजड़ों को तो ब्लैकमेल कर रहा है, इमोशनल टॉर्चर कर रहा है।
ਜੇ ਹੁਣ ਅਸੀਂ ਕਿੱਥੇ ਜਾਈਏ? ਹਾਰ ਕੇ ਮੈਂ ਕਿਹਾ ਮੈਂ ਮੈਂ- ਮੈਂ ਮਰ ਜਾਨਾ।
तो पैसे के बिना लेके आया इसे, इसे पैसे के बिना लेके आया।
ਵੀ ਮੈਂ ਇਹ ਚੀਜ਼ ਬੰਦ ਕਰਾਉਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ। ਵੀ ਦੱਸੋ ਆਮ ਪਬਲਿਕ ਜਿਹੜੇ ਆਮ ਲੋਕੀ ਕਿੱਥੇ ਜਾਣਗੇ ਉਹ? ਕੋਈ ਗੱਲ ਨਹੀਂ ਹੈਗੀ।
सर फाड़ तू मेरा, मेरा सिर फाड़।
ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ, ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਇੱਕ ਮਹੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ।
ਇਹ ਤਾਂ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ ਕਿਸਮ ਦਾ। ਇਹਨਾਂ ਨੂੰ ਕਾਹਦਾ ਟੈਕਸ? ਇਹਨਾਂ ਨੂੰ ਪੜ੍ਹਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜ੍ਹਾਉਂਗੇ। ਇਹ ਤਾਂ ਹੁਣ ਵਿਹਲੇ ਖਾਂਦੇ ਪੀਂਦੇ ਆਪਣਾ ਦੂਜੇ ਦੇ ਟੈਕਸ ਲਾਤੇ ਇਹਨਾਂ ਨੇ।
वीडियो बना, यूट्यूब पे डाल, तेरी मैं ऐसी की तैसी फेर दूंगी। ਚਾਰ ਮੁੰਡੇ ਹੁੰਦੇ, ਇੱਕ ਮੁੰਡਾ ਜਿੱਦੀ ਵੀ ਹੁੰਦਾ, ਰਾਜੀ ਰਹੇ ਮੇਰਾ ਮੁੰਡਾ, ਠੀਕ ਹੈ।
ਬੋਲਾ ਢੋਲਕ ਵਾਲੇ
ਵਧਾਈ ਦੇ ਰਿਹਾ, ਮੈਂ ਲੈ ਕੇ ਜਾ ਰਹੀ ਹਾਂ ਖੁਸ਼ ਹੋ ਕੇ, ਠੀਕ ਹੈ। ਮੇਰੇ ਤੋਂ ਗਲਤੀ ਹੋਈ ਸੀ ਕਿ ਇਹਦੇ ਦੇ ਨਾਲ ਮੈਂ ਬਦਤਮੀਜ਼ੀ ਬੋਲੀ ਔਰ ਥੋੜਾ ਹੋ ਹੀ ਜਾਂਦਾ ਹੈ। ਮੈਂ ਸਾਡੇ ਧਰਮ ਹੀ ਇਦਾਂ ਦੇ, ਖੁਸ਼ ਹੋ ਕੇ ਜਾ ਰਹੀ ਹਾਂ, ਵਧਾਈ ਦੇ ਰਿਹਾ ਮੈਨੂੰ ਖੁਸ਼ ਹੋ ਕੇ।
ਘਰੇ ਆਏ, ਵਿਆਹ ਕਰਿਆ ਅਸੀਂ, ਜਿਸ ਹਿਸਾਬ ਨਾਲ ਅਸੀਂ ਕਰਜ਼ਾ ਚੱਕ ਕੇ ਵਿਆਹ ਕਰਿਆ, ਕੁਝ ਵੀ ਕਰਿਆ, ਅਸੀਂ ਵਿਆਹ ਕਰਿਆ, ਸੁੱਖੀ ਸਾਂਦੀ ਵਿਆਹ ਕਰਿਆ। ਘਰੇ ਆਏ, ਕਹਿੰਦੇ ਸ਼ਗਨ ਦੇ ਦਿਓ ਵੀ ਜਿੰਨਾ ਸਾਨੂੰ ਪੁੱਗਦਾ ਅਸੀਂ ਉਨਾ ਦੇ ਸਕਦੇ ਹਾਂ। ਪਹਿਲਾਂ ਲੱਖ ਤੇ ਅੜ ਗਏ, ਇਕਵੰਜਾ ਹਜ਼ਾਰ ਦੇ ਦਿਓ। ਜੇ ਨਹੀਂ ਦੇ ਸਕਦੇ, ਅਸੀਂ ਜਿੰਨੇ ਦੇਣ ਜੋਗੇ ਸੀ ਮੈਂ ਕੱਢ ਕੇ ਰੱਖੇ ਵੀ ਅਸੀਂ ਇੰਨੇ ਦੇ ਸਕਦੇ ਹਾਂ, ਵੀ ਮੇਰੇ ਕੋਲ ਆਹ ਸ਼ਗਨ ਇਕੱਠਾ ਵੀ ਮੈਂ ਆਹ ਦੇ ਦੂੰਗਾ, ਗਿਆਰਾਂ ਹਜ਼ਾਰ ਦੇ ਦਿੰਨਾ। ਪਹਿਲਾਂ ਭਰਾ ਦਾ ਵਿਆਹ ਕਰਿਆ ਜੀ, ਉਦੋਂ ਇਹਨਾਂ ਨੂੰ ਪੈਸੇ ਦੇ, ਉਦੋਂ ਇਹਨਾਂ ਨੂੰ ਇੱਕੀ ਹਜ਼ਾਰ ਸ਼ਗਨ ਦਿਆ। ਜਦੋਂ ਮੁੰਡਾ ਹੋਇਆ ਭਰਾ ਦਾ, ਉਦੋਂ ਅੜ ਕੇ ਇਕਵੰਜਾ ਹਜ਼ਾਰ ਲੈ ਗਏ। ਇਸ ਵਾਰ ਸਾਡੇ ਕੋਲ ਨਹੀਂ ਪੈਸੇ ਸੀਗੇ, ਅਸੀਂ ਨਹੀਂ ਦੇ ਸਕੇ ਪੈਸੇ। ਉੱਥੇ ਨੰਗੇ ਹੋਣ ਲੱਗ ਗਏ ਘਰ ਦੇ ਅੰਦਰ ਆ ਕੇ, ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਵੀ ਹਾਂ ਸਾਡੀ ਬਦਦੁਆ ਏ, ਇਹ ਹੈ, ਉਹ ਹੈ। ਜੇ ਹੁਣ ਅਸੀਂ ਕਿੱਥੇ ਜਾਈਏ? ਹਾਰ ਕੇ ਮੈਂ ਕਿਹਾ ਮੈਂ ਮੈਂ- ਮੈਂ ਮਰ ਜਾਨਾ, ਹੋਰ ਕਿਆ ਕਰਾਂ ਜੀ? ਫੇਰ ਕਿਤੇ ਜਾ ਕੇ ਉਹ ਦ- ਦੋ ਜਣਿਆਂ ਨੇ ਉਹਨੂੰ ਬਾਹਰ ਕੱਢਿਆ, ਉਹਨਾਂ ਦੇ ਨਾਲ ਦਿਆਂ ਨੇ। ਫੇਰ ਆ ਕੇ ਮੈਨੂੰ ਉਹ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਤੁਸੀਂ ਚੁੱਪ ਰਹੋ, ਤੁਸੀਂ ਕਿਸੇ ਕੋਲ ਗੱਲ ਨਾ ਕਰਿਓ, ਵੀ ਅਸੀਂ ਚਲੇ ਜਾਂਦੇ, ਵੀ ਹਾਂ ਸਾਨੂੰ ਸੌ ਰੁਪਏ ਲੈ ਕੇ ਚਲੇ ਜਾਂਦੇ। ਵੀ ਇੰਨੇ ਇੰਨੇ ਜ਼ਿਆਦਾ ਮੇਰੀ ਮਾਂ ਰੋਵੇ, ਸਾਰੇ ਰੋਵੇ, ਘਰ ਦੇ ਅੰਦਰ ਆ ਕੇ ਨੰਗੇ ਹੋ ਗਏ, ਮੇਰੀ ਭਰਜਾਈ ਮੂਰੇ, ਮੰਮੀ ਮੂਰੇ, ਭੈਣ ਮੂਰੇ, ਔਰ ਜਿਹੜੀ ਵਿਆਹ ਕੇ ਲਿਆਏ ਉਹਦੇ ਮੂਰੇ।
ਭਾਜੀ, ਵੀਡੀਓ ਹੈ ਕੋਈ ਤਾਂ ਜਿਹੜੇ ਬਣਾਈ ਹੋਈ ਉੱਥੇ?
ਹਾਂਜੀ, ਹੈਗੀ ਹੈ ਜੀ। ਇਹ ਗੱਲ ਤਾਂ
बनाई लूंगी तो सिर फाड़।
ਜਦ ਹੈ ਹੀ ਨਹੀਂ।
हाँ, मेरे जैसी लेके आया।
ਦੇਖ ਲੈ, ਪਹਿਲਾਂ ਵੀ ਤੋਂ ਪੰਜਾਹ ਪੰਜਾਹ ਹਜ਼ਾਰ ਰੁਪਇਆ ਇੱਜ਼ਤ,
वो बहू मेरे वर्गी लेके आया।
ਪੰਜਾਹ ਪੰਜਾਹ ਹਜ਼ਾਰ ਦੇ ਤੇ ਆ ਇੱਜ਼ਤ ਹੋ ਰਹੀ ਹੈ, ਦੇਖ।
हाँ, मेरे जैसी लेके आया बेटा बहू।
ਵਿਆਹ ਸਾਲੀ ਤਾਂ ਦੇਖ ਲਓ ਕਿਆ ਕਿਆ ਕਰਦੇ ਆ।
हाँ, तो पैसे के बिना लेके आया इसे, इसे पैसे के बिना लेके आया।
ਜਿਹਨੇ ਦੇਣੇ
भगा के लाया, किसी की कुड़ी कट के ले आया।
ਮੈਂ ਦੇਣੇ ਆ, ਚੱਲੋ ਮੇਰੇ ਨਾਲ।
ਤੁਹਾਨੂੰ ਵੀ ਪਤਾ ਲੱਗੂ ਮੈਂ ਉਹਨਾਂ ਦੇ ਪੈਸੇ ਦੇਣੇ ਲੋਕਾਂ ਦੇ।
हाँ बेटा, तू सिर फाड़, तू वीडियो बना, यूट्यूब पे डाल, तेरी मैं ऐसी की तैसी फेर दूंगी अब।
ਇਹ ਗੱਲ ਥੋੜਾ ਹੋਈ ਜਿਨ੍ਹਾਂ ਦੇ ਲੋਕਾਂ ਦੇ। ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਤੁਸੀਂ
जैसा तू कर रहा है ना, जैसे तू कर रहा है, हाँ तू कर रहा है बेटा, हीरो को तू ब्लैकमेल कर रहा है, इमोशनल टॉर्चर कर रहा है, इमोशनल टॉर्चर कर रहा है तू हीरो के साथ, तू हीरो के साथ इमोशनल टॉर्चर कर रहा है।
ਇਹ ਤੁਸੀਂ ਕਰ ਰਹੇ। ਜਦੋਂ ਹੈ ਨਹੀਂ ਅਸੀਂ ਕਿੱਥੇ ਹੀ ਦੇ ਦਈਏ। ਕਰਿਆ ਸੀ ਮੈਂ ਜੇ ਹੈ ਹੀ ਜਦੋਂ ਹੈ ਨਹੀਂ ਸਾਡੇ ਕੋਲ, ਕਿੱਥੇ ਹੀ ਦੇ ਦਈਏ ਅਸੀਂ, ਕਿੱਥੇ ਦੀ ਦੇ ਦਈਏ? ਜਦੋਂ ਹੈ ਨਹੀਂ ਸਾਡੇ ਕੋਲ, ਕਿੱਥੇ ਹੀ ਦੇ ਦਈਏ?
हाँ सर फाड़ तू मेरा।
ਕੋਈ ਗੱਲ ਨਹੀਂ, ਇਹ ਵੀ ਹੈਗੀ ਆ। ਮੰਗ ਤਾਂ ਕੋਈ ਵੀ ਨਹੀਂ, ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ, ਮੈਂ ਸਾਰੀ ਜ਼ਿੰਦਗੀ ਲੜੂੰਗਾ ਇਹਨਾਂ ਖਿਲਾਫ, ਹੁਣ ਚਾਹੇ ਮੈਨੂੰ ਲੜਨਾ ਪਵੇ, ਵੀ ਮੈਂ ਇਹ ਚੀਜ਼ ਬੰਦ ਕਰਾਉਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬਦਦੁਆ ਏ ਸਾਡੀ, ਠੀਕ ਹੈ, ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ, ਉਹਨੂੰ ਬਦਦੁਆਵਾਂ ਤੇ ਬਦਦੁਆਵਾਂ ਵੀ ਸਾਡੀ ਬਦਦੁਆ ਏ। ਵੀ ਦੱਸੋ ਆਮ ਪਬਲਿਕ ਜਿਹੜੇ ਆਮ ਲੋਕੀ ਕਿੱਥੇ ਜਾਣਗੇ, ਉਹ ਕਿੱਥੇ ਜਾਣਗੇ ਸਾਰੇ ਜਣੇ ਜੀ? ਮੰਗ ਤਾਂ ਮੇਰੀ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ। ਯਾਰ ਇੱਕ ਇੱਕ ਆਲ ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਇੱਕ ਮਹੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ, ਵੀ ਉਹ ਚੀਜ਼ ਹੋਣੀ ਚਾਹੀਦੀ ਹੈ, ਜ਼ਰੂਰੀ ਲਾਜ਼ਮੀ ਹੈ ਜੀ। ਨਹੀਂ ਤਾਂ ਆਮ ਬੰਦਾ ਪਬਲਿਕ ਕਿੱਥੇ ਜਾਵੇ? ਅੱਜ ਮੇਰੇ ਵਰਗਾ ਹੁਣ ਮੈਂ ਮਰਨ ਨੂੰ ਤਿਆਰ ਹੋ ਗਿਆ ਉਸੇ ਟਾਈਮ, ਮਰ ਜੇ, ਇਹਨਾਂ ਦਾ ਤਾਂ ਕੁਝ ਨਹੀਂ ਜਾਣਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਮਰ ਜਾਣਾ, ਮੇਰੇ ਘਰਦਿਆਂ ਨੂੰ ਪਾਲ ਲੈ। ਮੈਨੂੰ ਤਾਂ ਜੀ ਉਹੀ ਗੱਲ, ਮੈਨੂੰ ਤਾਂ ਇਨਸਾਫ ਚਾਹੀਦਾ ਜਿਹੜੇ ਤੁਹਾਡੇ ਮੂਹਰੇ ਸੀਗੇ, ਵੀ ਮੈਨੂੰ ਉਹ ਇਨਸਾਫ ਚਾਹੀਦਾ ਵੀ ਜੋ ਇਹਨਾਂ ਨੇ ਮੇਰੇ ਘਰੇ ਨੰਗੇ ਹੋਏ ਐ, ਇਹ ਮਾਫੀ ਮੰਗੇ ਸਾਰੀ ਜਨਤਕ ਤੌਰ ਤੇ, ਸਾਰਿਆਂ ਦੇ ਮੀਡੀਆ ਮੂਹਰੇ ਮਾਫੀ ਮੰਗੇ।
ਇਹ ਤਾਂ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ ਕਿਸਮ ਦਾ। ਇਹਨਾਂ ਨੂੰ ਕਾਹਦਾ ਟੈਕਸ? ਇਹਨਾਂ ਨੂੰ ਪੜ੍ਹਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜ੍ਹਾਉਂਗੇ। ਇਹ ਤਾਂ ਹੁਣ ਵਿਹਲੇ ਖਾਂਦੇ ਪੀਂਦੇ ਆਪਣਾ ਦੂਜੇ ਟੈਕਸ ਲਾਤੇ ਇਹਨਾਂ ਨੇ ਕਿਸੇ।